ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਵਿੱਚ। ਤਾਂ ਵੀਰੋ, ਵਿਸਾਖ ਮਹੀਨਾ ਅੱਜ 3 ਹੋ ਚੁੱਕਾ ਆ ਤੇ ਆਪਾਂ ਇੱਧਰ ਕਣਕ ਨੂੰ ਹੱਥ ਲਾ ਦਿੱਤਾ ਆ। ਕਣਕ ਇਸ ਵਾਰ ਆਪਾਂ ਹੱਥਾਂ ਤੇ ਵੱਢ ਰਹੇ ਆਂ। ਤੇ ਪਿੱਛੇ ਤੁਸੀਂ ਮੇਰੇ ਦੇਖ ਰਹੇ ਹੋ, ਮੇਰੀਆਂ ਮਾਮੀਆਂ ਤੇ ਮੇਰੀਆਂ ਭੈਣਾਂ ਲੱਗੀਆਂ ਹੋਈਆਂ ਕਣਕ ਵੱਢਣ। ਤਾਂ ਵੀਰੋ, ਇਸ ਤੋਂ ਪਹਿਲਾਂ ਕੋਈ 5-7 ਸਾਲ ਪਿੱਛੇ ਜਾਈਏ ਤਾਂ ਆਮ ਹੀ ਲੋਕ ਹੱਥਾਂ ਤੇ ਕਣਕ ਵੱਢਿਆ ਕਰਦੇ ਸੀ। ਤਾਂ ਜਿਵੇਂ ਜਿਵੇਂ ਮਸ਼ੀਨੀ ਯੁੱਗ ਆਇਆ ਤਾਂ ਹੱਥਾਂ ਵਾਲਾ ਕੰਮ ਮਸ਼ੀਨਾਂ ਤੇ ਹੋਣ ਲੱਗ ਗਿਆ। ਤਾਂ ਜਿਹਦੇ ਕਰਕੇ ਮੇਰਾ ਮੰਨਣਾ ਕਿ ਬਿਮਾਰੀਆਂ ਵੀ ਬਹੁਤ ਜ਼ਿਆਦਾ ਵਧੀਆਂ। ਤਾਂ ਜੋ ਭੈਣਾਂ ਵੀਰ ਅੱਜ ਵੀ ਹੱਥਾਂ ਤੇ ਕੰਮ ਕਰਦੇ ਆ, ਉਹ ਕਿਤੇ ਨਾ ਕਿਤੇ ਤੰਦਰੁਸਤ ਆ। ਤੇ ਜੋ ਮਸ਼ੀਨਾਂ ਤੇ ਕੰਮ ਕਰਵਾਉਣ ਵਾਲੇ ਲੋਕ ਆ, ਉਹ ਜ਼ਿਆਦਾਤਰ ਦੇਖੇ ਹੀ ਅੱਜ ਕੱਲ੍ਹ ਮੰਜਿਆਂ ਤੇ ਪੈ ਚੁੱਕੇ ਆ। ਤੇ ਕਣਕ ਆਪਣੀ ਇਹ ਹੈਗੀ ਆ, ਪਿੱਛੇ ਤੁਸੀਂ ਦੇਖ ਰਹੇ ਹੋ। ਤਾਂ ਇੱਧਰ ਆ ਕਣਕ ਆਪਣੀ ਵੱਢੀ ਗਈ ਆ ਕੁਛ, ਤੇ ਬਹੁਤ ਸਾਰੀ ਕਣਕ ਅਜੇ ਖੜੀ ਵੀ ਆ। ਆਪਾਂ ਚਲੇ ਗਏ ਸੀ ਘਰੇ ਚਾਹ ਪਾਣੀ ਲੈਣ, ਤੇ ਹੁਣ ਆਪਣੀ ਲੇਬਰ ਦੇਖ ਸਕਦੇ ਹੋ।
ਲੱਡੂ ਲਿਆਂਦੇ ਨੇ।
ਇਹਨਾਂ ਵਾਸਤੇ ਆਪਾਂ ਲੈ ਕੇ ਆਏ ਸੀ ਲੱਡੂ। ਆਪਾਂ ਸੋਚਿਆ ਮਿੱਠਾ ਮੂੰਹ ਕਰਾਉਂਦੇ ਆ ਲੱਡੂਆਂ ਨਾਲ। ਵੈਸੇ ਤਾਂ ਜਦੋਂ ਪਹਿਲਾਂ ਵਿਸਾਖੀ ਵਾਲੇ ਦਿਨ ਅਲੱਗ-ਅਲੱਗ ਪਕਵਾਨ ਬਣਾਏ ਜਾਂਦੇ ਸੀ, ਕਈ ਮਿੱਠੇ ਚਾਵਲ ਬਣਾਉਂਦੇ ਸੀ, ਕਈ ਕੜਾਹ ਬਣਾਉਂਦੇ ਸੀ। ਤੇ ਵਿਸਾਖੀ ਵਾਲੇ ਦਿਨ ਆਪਾਂ ਘਰੇ ਨਹੀਂ ਹੈਗੇ ਸੀ, ਇਸ ਕਰਕੇ ਆਪਾਂ ਨੂੰ ਪਤਾ ਨਹੀਂ ਕਿ ਆਪਣੇ ਘਰੇ ਕੀ ਪੱਕਿਆ ਸੀ ਮਿੱਠੇ ਵਿੱਚ। ਤਾਂ ਇਸ ਕਰਕੇ ਅੱਜ ਆਪਾਂ ਕਣਕ ਵੱਢਣ ਲੱਗੇ ਸੀ ਤਾਂ ਸੋਚਿਆ ਚਲੋ ਮਿੱਠਾ ਮੂੰਹ ਆਪਾਂ ਕਰਾਉਂਦੇ ਹਾਂ ਲੇਬਰ ਦਾ, ਤੇ ਲੱਡੂ ਲੈ ਕੇ ਆਏ ਸੀ ਤੇ ਚਾਹ ਪਾਣੀ ਪੀ ਕੇ ਤੇ ਆਪਾਂ ਵੱਢਦੇ ਹਾਂ ਕਣਕ। ਤੇ ਫਿਰ ਆਪਾਂ ਗੱਲਬਾਤ ਤੁਹਾਡੇ ਨਾਲ ਕਰਦੇ ਰਹਾਂਗੇ। ਵੀਡੀਓ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ। ਤੇ ਆਹ ਲੇਬਰ ਸਾਡੀ ਕੁਛ ਕਹਿਣਾ ਚਾਹੁੰਦੀ ਹੈ।
ਹਾਂ, ਦਿਹਾੜੀ ਥੋੜ੍ਹੀ ਦੇਂਦੇ।
ਇਹਨਾਂ ਦਾ ਮੇਰੇ ਨਾਲ ਸ਼ਿਕਵਾ ਹੈਗਾ ਕਿ ਮੈਂ ਇਹਨਾਂ ਨੂੰ ਦਿਹਾੜੀ ਘੱਟ ਦੇ ਰਿਹਾ ਕਣਕ ਦੀ ਵਢਾਈ ਤੇ। ਤਾਂ ਬਾਕੀ ਕਹਿੰਦੇ ਰੌਲਾ ਚੱਲਦਾ ਪਿਆ, ਕਿਉਂਕਿ ਜਿੱਥੇ ਆਪਦੇ ਰਿਸ਼ਤੇਦਾਰ ਹੋਣ, ਉੱਥੇ ਪੈਸਾ ਮਾਇਨੇ ਨਹੀਂ ਰੱਖਦਾ। ਕਿਉਂਕਿ ਵੈਸੇ ਤਾਂ ਅੱਜ ਕੱਲ੍ਹ ਕੋਈ ਵੀ ਕੰਮ ਕਰ ਰਹੇ, ਪੈਸੇ ਤੇ ਹੀ ਚੱਲਦਾ ਹੈ। ਪਰ ਮੈਂ ਇਸ ਕਰਕੇ ਇਹਨਾਂ ਨੂੰ ਜਿੰਨੇ ਕੁ ਮੈਨੂੰ ਲੱਗਦੇ ਸੀ ਕਿ ਪੈਸੇ ਦੇਣੇ ਆ, ਕਿਉਂਕਿ ਪਿੱਛੇ ਪਹਿਲਾਂ ਜੇ ਇਹ ਕੰਮ ਜਾ ਰਹੇ ਸੀ ਜਿੱਥੇ, ਉਹਨਾਂ ਨਾਲ ਠੇਕੇਦਾਰ ਠੱਗੀ ਕਰਦਾ ਪਿਆ ਸੀ ਕਿ ਪੈਸੇ ਇਹਨਾਂ ਨੂੰ ਘੱਟ ਦੇ ਰਹੇ ਸੀ, ਤਾਂ ਜੇ ਉਹਦੇ ਕਰਕੇ ਮੈਂ ਸੋਚਿਆ ਚਲੋ ਆਪਾਂ ਤੁਹਾਨੂੰ 50 ਰੁਪਏ ਵੱਧ ਦੇ ਦਾਂਗੇ, ਤਾਂ ਇੱਕ ਦਿਨ ਤੁਸੀਂ ਲਵਾ ਦਿਓ ਆਪਾਂ ਨੂੰ, ਤੇ ਇੰਨੇ ਨਾਲ ਆਪਾਂ ਵੀ ਜਲਦੀ ਫ੍ਰੀ ਹੋ ਜਾਂਗੇ ਤੇ ਤੁਹਾਡਾ ਵੀ ਨਾਲ ਚਲੋ ਕੰਮ ਚੱਲਦਾ ਹੋ ਜਾਏਗਾ। ਤੇ ਕੁਦਰਤੀ ਅੱਜ ਇਹਨਾਂ ਦਾ ਵੀ ਇਹ ਕੰਮ ਰੁਕ ਗਿਆ ਸੀ, ਜਿਹਦੇ ਕਰਕੇ ਆਪਣੇ ਵੱਲੇ ਆ ਗਏ ਸੀ। ਤੇ ਚਲੋ ਕਣਕ ਵੱਢੀ ਜਾਏਗੀ ਆਪਣੀ ਤੇ ਟਾਈਮ ਸਿਰ ਵਿਹਲੇ ਹੋ ਜਾਂਗੇ। ਆਪਾਂ ਚਲੇ ਗਏ ਸੀ ਘਰੇ ਰੋਟੀ ਖਾਣ, 1 ਦਾ ਟਾਈਮ ਹੋ ਗਿਆ ਸੀ ਤੇ ਲੇਬਰ ਆਪਣੀ ਰੋਟੀ ਨਾਲ ਲੈ ਕੇ ਆਈ ਸੀ ਤੇ ਉਹਨਾਂ ਰੋਟੀ ਇੱਥੇ ਖਾ ਲਈ ਸੀ। ਤਾਂ ਹੁਣ 2:30 ਵੱਜ ਗਏ ਆ ਤੇ ਆਪਾਂ ਵੀ ਰੋਟੀ ਪਾਣੀ ਖਾ ਕੇ ਘਰੋਂ ਆ ਗਏ ਆ ਤੇ ਲੇਬਰ ਆਪਣੀ ਵੀ ਰੈਸਟ ਕਰ ਰਹੀ ਸੀ ਤੇ ਹਵਾ ਵੀ ਮੱਠੀ ਮੱਠੀ ਚੱਲ ਪਈ ਆ। ਤੇ ਹੁਣ ਦੁਬਾਰਾ ਫਿਰ ਲੱਗਦੇ ਆਪਾਂ ਕਣਕ ਵੱਢਣ। ਤੇ ਕਣਕ ਆਪਣੀ ਤਕਰੀਬਨ ਤਕਰੀਬਨ 2 ਕੁ ਕਨਾਲਾਂ ਕਣਕ ਵੱਢੀ ਗਈ ਸੀ ਤੇ 2 ਕੁ ਕਨਾਲਾਂ ਅਜੇ ਬਾਕੀ ਆ। ਆਹ ਪਿੱਛੇ ਦੇਖ ਸਕਦੇ ਹੋ, ਉਹ ਕਿੱਥੋਂ ਤੱਕ ਨਜ਼ਰ ਆਉਂਦੀ ਹੋਣੀ ਹੈ ਤੁਹਾਨੂੰ। ਇਹ ਆਪਣੀ ਕਣਕ ਵੱਢੀ ਗਈ ਹੈ ਤੇ ਕੋਈ ਰਹਿ ਗਈ ਹੈ ਵੱਢਣ ਵਾਲੀ। ਜੇਕਰ ਅੱਜ ਦੇ ਦਿਨ 'ਚ ਇਹ 2 ਕਨਾਲਾਂ ਵੀ ਆਪਣੀ ਵੱਢੀ ਜਾਂਦੀ ਆ, ਤਾਂ ਕਨਾਲ ਕੁ ਆ ਪਿੱਛੇ ਹੋਰ ਹੈਗੀ ਆ, ਇੱਥੋਂ ਆ ਸਾਹਮਣੇ ਦੇਖ ਸਕਦੇ ਹੋ, ਤਾਂ ਇਹ ਵੀ ਆਪਾਂ ਵੱਢ ਕੇ ਤੇ ਕੰਮ ਨਿਬੇੜ ਲਾਂਗੇ ਜੋ ਵੱਢਣ ਵਾਲਾ, ਫਿਰ ਬੰਨ੍ਹਣ ਵਾਲੀ ਰਹਿ ਜਾਏਗੀ। ਤੇ ਜਦੋਂ ਹੀ ਉਹ ਟਾਈਮ ਵਿੱਚੋਂ ਬਣੇਗਾ, ਬੰਨ੍ਹ ਬੁੰਨ੍ਹ ਕੇ, ਤਾਂ ਉਸ ਤੋਂ ਬਾਅਦ ਹੜੰਬੇ ਦਾ ਪਤਾ ਕਰਕੇ ਜਦੋਂ ਹੀ ਆਪਾਂ ਨੂੰ ਹੜੰਬਾ ਮਿਲੇਗਾ ਤਾਂ ਕਣਕ ਕੱਢ ਕੇ ਤੇ ਇੱਥੋਂ ਹੋ ਜਾਂਗੇ ਫ੍ਰੀ। ਤਾਂ ਫਿਰ ਜੋ ਆਪਾਂ ਦੂਸਰੇ ਖੇਤ ਬੀਜੀ ਹੋਈ ਆ, ਤਾਂ ਉਹ ਤਕਰੀਬਨ ਤਕਰੀਬਨ 1.25 ਕੁ ਕਿੱਲਾ ਕਣਕ ਆ, ਤੇ ਜੋ ਆਪਣੇ ਤੋਂ ਹੱਥਾਂ ਤੇ ਵੱਢੀਚਣੀ ਔਖੀ ਆ, ਕਿਉਂਕਿ ਲੇਬਰ ਨੇ ਵੀ ਇਹ ਗਾਂਹ ਫਿਰ ਦੁਬਾਰਾ ਤੋਂ ਜਿੱਥੇ ਪਹਿਲਾਂ ਕੰਮ ਜਾ ਰਹੇ ਆ, ਉੱਥੇ ਕੰਮ ਇਹਨਾਂ ਜਾਣਾ ਆ। ਤੇ ਆਪਾਂ ਵੀ ਇੱਕ ਦੋ ਜਣੇ ਜ਼ਿਆਦਾ ਕੋਈ ਵੱਢ ਨਹੀਂ ਸਕਦੇ, ਤਾਂ ਇਸ ਕਰਕੇ ਉਹ ਕਣਕ ਆਪਾਂ ਕੰਬਾਈਨ ਤੇ ਵੱਢਾਂਗੇ। ਤਾਂ ਜਿੰਨੀ ਕੁ ਆਪਾਂ ਨੂੰ ਸੌਖਾ ਲੱਗਦਾ ਸੀ ਕਿ ਲੇਬਰ ਲਾ ਕੇ ਤੇ ਨਾਲ ਆਪ ਲਾ ਕੇ ਆਪਾਂ ਵੱਢ ਸਕਦੇ ਹਾਂ, ਉਨੀ ਕੁ ਆਪਾਂ ਵੱਢੀ ਆ।
ਲੇਬਰ ਆਪਣੀ ਰੈਸਟ ਕਰਨ ਤੋਂ ਬਾਅਦ ਲੱਗ ਪਈ ਹੈ ਕਣਕ ਵੱਢਣ। ਤੇ ਆਪਣੇ ਇੱਧਰ ਕਣਕ ਦੇ ਵਿੱਚ ਆਹ ਤੁਹਾਨੂੰ ਬੂਟੀ ਨਜ਼ਰ ਆਉਂਦੀ ਹੋਣੀ ਹੈ ਨਿੱਕੀ ਨਿੱਕੀ। ਇਹ ਬੂਟੀ ਬਹੁਤ ਹੀ ਜ਼ਿਆਦਾ ਹੋ ਗਈ ਸੀ, ਤਾਂ ਇਹਦੇ ਕਰਕੇ ਵੀ ਬਹੁਤ ਹੀ ਔਖੀ ਦਾਤਰੀ ਚੱਲਦੀ ਹੈ, ਕਿਉਂਕਿ ਜਦੋਂ ਆਪਾਂ ਦਾਤਰੀ ਚਲਾਉਂਦੇ ਹਾਂ ਤਾਂ ਇਹ ਬੂਟੀ ਨਾਲ ਅੜ ਜਾਂਦੀ ਆ, ਤੇ ਅੜਨ ਕਰਕੇ ਫਿਰ ਟਾਈਮ ਜ਼ਿਆਦਾ ਲੱਗਦਾ ਆ। ਨਹੀਂ ਤਾਂ ਜਿੰਨੀ ਆਪਾਂ ਕਣਕ ਵੱਢੀ ਆ, ਇਸ ਤੋਂ ਥੋੜ੍ਹੀ ਹੋਰ ਵੀ ਜ਼ਿਆਦਾ ਵੱਢੀ ਜਾ ਸਕਦੀ ਸੀ, ਜੇਕਰ ਇਹ ਬੂਟੀ ਨਾ ਹੁੰਦੀ ਤਾਂ, ਕਿਉਂਕਿ ਕਣਕ ਵਿਰਲੀ ਆ, ਤਾਂ ਵਿਰਲੀ ਕਣਕ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ, ਪਰ ਬੂਟੀ ਹੋਣ ਦੇ ਕਰਕੇ ਟਾਈਮ ਜ਼ਿਆਦਾ ਲੱਗ ਰਿਹਾ। ਤਾਂ ਫਿਰ ਵੀ ਉਮੀਦ ਆ ਕਿ ਸ਼ਾਮ ਤੱਕ ਜੋ ਆਪਣੀਆਂ 4-5 ਕਨਾਲਾਂ ਕਣਕ ਹੈਗੀ ਆ, ਆਸਾਨੀ ਨਾਲ ਵੱਢੀ ਜਾਏਗੀ, ਤਾਂ ਫਿਰ ਆਪਣਾ ਬੰਨ੍ਹਣ ਵਾਲਾ ਕੰਮ ਹੀ ਰਹਿ ਜਾਏਗਾ। ਕਣਕ ਆਪਾਂ ਵੱਢੀ ਜਾਂਦੇ ਸੀ ਤੇ ਚਾਹ ਆਪਣੀ ਆ ਗਈ ਹੈ, ਤੇ ਚਾਹ ਦੇ ਨਾਲ ਆਏ ਨੇ ਆਪਣੇ ਚਾਵਲ, ਤੜਕੇ ਵਾਲੇ ਚਾਵਲ ਆਏ ਨੇ। ਤਾਂ ਲੇਬਰ ਆਪਣੀ ਚਾਵਲ ਦੇਖ ਕੇ ਖੁਸ਼ ਹੋ ਗਈ ਹੈ। ਓਏ ਹੋਏ ਹੋਏ ਹੋਏ, ਚਾਵਲ ਖਾਣਗੇ ਅੱਜ ਤਾਂ ਆਲੂ ਵਾਲੇ। ਸਵੇਰ ਦੀ ਚਾਹ ਨਾਲ ਆਪਾਂ ਲੱਡੂ ਲਿਆਂਦੇ ਸੀ, ਤਾਂ ਆਪਾਂ ਲੱਗੇ ਸੀ ਇੱਥੇ ਕਣਕ ਵੱਢਣ, ਤਾਂ ਘਰੋਂ ਬਣਾ ਕੇ ਆਪਣੇ ਚਾਹ ਤੇ ਚਾਵਲ ਭੇਜਤੇ ਸੀ, ਤਾਂ ਆਪ ਚਲੇ ਗਏ ਚਾਹ ਦੇ ਕੇ ਆਪਾਂ ਨੂੰ। ਤੇ ਜੋ ਆਪਣੀ ਲੇਬਰ ਨੇ ਸੁਬਹ ਰੋਟੀ ਘੱਟ ਖਾਧੀ ਸੀ, ਤਾਂ ਹੁਣ ਜਦ ਚਾਵਲ ਆਏ ਹੈ ਤੇ ਕਹਿੰਦੇ ਆਪਾਂ ਰੱਜ ਰੱਜ ਕੇ ਚਾਵਲ ਖਾਵਾਂਗੇ, ਕਿਉਂਕਿ ਗਰਮੀ ਦੇ ਵਿੱਚ ਰੋਟੀ ਖਾਧੀ ਨਹੀਂ ਗਈ, ਤਾਂ ਚਾਵਲ ਵਧੀਆ ਖਾਧੇ ਜਾਣਗੇ। ਤਾਂ ਆਪਾਂ ਹੁਣ ਚਾਹ ਪੀ ਕੇ ਕਰਦੇ ਹਾਂ ਗੱਲਬਾਤ। ਚਾਹ ਪੀ ਲਈ ਆਪਾਂ, ਚਾਵਲ ਚੂਵਲ ਖਾ ਲਏ ਤੇ ਹੁਣ ਲੱਗ ਪਈ ਲੇਬਰ ਆਪਣੀ ਦੁਬਾਰਾ ਤੋਂ ਚਾਹ ਪਾਣੀ ਪੀ ਕੇ ਕਣਕ ਵੱਢਣ। ਤੇ ਲੱਗਦੇ ਹਾਂ ਆਪਾਂ ਵੀ ਨਾਲ। ਤਾਂ ਕਣਕ ਦੇ ਵਿੱਚ ਬਹੁਤ ਹੀ ਜ਼ਿਆਦਾ ਘਾਹ ਹੋਇਆ ਗਿਆ, ਜਿਸ ਦੇ ਕਰਕੇ ਬਹੁਤ ਟਾਈਮ ਲੱਗ ਰਿਹਾ ਕਣਕ ਵੱਢੀਚਣ 'ਚ। ਤਾਂ ਕਣਕ ਆਪਣੀ 4 ਕਨਾਲ ਵੱਢੀ ਗਈ ਆ ਤੇ ਟਾਈਮ ਹੋ ਗਿਆ 7 ਵਜੇ ਦਾ ਸ਼ਾਮ ਦੇ। ਤਾਂ ਕਣਕ ਆਪਣੀ ਜ਼ਿਆਦਾ ਵੱਢੀ ਜਾਂਦੀ ਸੀ, ਜਿੰਨੀ ਵੀ ਆਪਾਂ ਵੱਢਣੀ ਸੀ, ਮਤਲਬ 5 ਕਨਾਲ ਆਪਣੀ ਕਣਕ ਸੀ, ਤੇ ਉਹ ਜਿਹੜਾ ਟਾਈਮ ਜ਼ਿਆਦਾ ਲੱਗਿਆ, ਤਾਂ ਆਹ ਜ਼ਿਆਦਾ ਜੋ ਤੱਲੀ ਹੋਈ ਹੋਈ ਹੈ ਕਣਕ ਦੇ ਵਿੱਚ, ਇਹਦੇ ਕਰਕੇ ਟਾਈਮ ਬਹੁਤ ਹੀ ਜ਼ਿਆਦਾ ਲੱਗਿਆ ਹੈ। ਜਿੱਥੇ ਆਪਣਾ 2 ਘੰਟੇ ਦਾ ਕੰਮ ਸੀ, ਉੱਥੇ 4 ਤੋਂ ਲੈ ਕੇ 4.5, 5 ਘੰਟੇ ਦਾ ਆਪਣਾ ਇੱਥੇ ਟਾਈਮ ਲੱਗ ਗਿਆ ਸੀ ਆਹ ਤੱਲੀ ਦੇ ਕਰਕੇ। ਨਹੀਂ ਤਾਂ ਹੁਣ ਤੱਕ ਆਪਾਂ ਇਹ 4 ਕਨਾਲ ਵੱਢ ਕੇ ਤੇ ਅੱਗੇ ਜੋ ਕਨਾਲ ਆਪਣੀ ਉੱਪਰ ਹੈਗੀ ਹੈ, ਉਹ ਵੀ ਆਪਾਂ ਵੱਢ ਕੇ ਟਾਈਮ ਨਾਲ ਘਰੇ ਚਲੇ ਜਾਣਾ ਸੀ। ਤਾਂ ਖੈਰ, ਜੋ ਕਹਿੰਦੇ ਆ ਵੀ ਕਿਸਮਤ ਵਿੱਚ ਹੈ, ਮਿਲਣਾ ਉਹੀ ਆ। ਤੇ ਫਿਰ ਵੀ ਚਲੋ ਵਧੀਆ ਹੋ ਗਿਆ, ਕਿਉਂਕਿ ਸੀਜ਼ਨ ਬਹੁਤ ਤਗੜਾ ਚੱਲ ਰਿਹਾ, ਜਿਹਦੇ ਕਰਕੇ ਸਾਰੀ ਲੇਬਰ ਬਾਹਰ ਦੇ ਪਿੰਡਾਂ ਵਿੱਚ ਆਪਦਾ ਰੁਜ਼ਗਾਰ ਕਰਨ ਲਈ ਜਾਂਦੀ ਹੈ। ਜਿਵੇਂ ਕਿ ਕੋਈ ਲਸਣ ਪੱਟਣ ਲਈ ਜਾ ਰਿਹਾ ਹੈ ਤਾਂ ਕੋਈ ਲਸਣ ਬੰਨ੍ਹਣ ਲਈ ਜਾ ਰਿਹਾ ਹੈ। ਤਾਂ ਇਸ ਤਰ੍ਹਾਂ ਕਿਸੇ ਕੋਲ ਟਾਈਮ ਨਹੀਂ ਹੈਗਾ ਸੀ। ਤਾਂ ਜੋ ਲੇਬਰ ਆਪਾਂ ਲੈ ਕੇ ਆਏ ਸੀ, ਉਹਨਾਂ ਦੀ ਕੁਦਰਤੀ ਅੱਜ ਛੁੱਟੀ ਹੋ ਗਈ ਸੀ, ਤਾਂ ਆਪਣੇ ਵੱਲ ਆ ਗਏ ਕਣਕ ਵੱਢਣ ਲਈ। ਤਾਂ 4 ਕਨਾਲਾਂ ਕਣਕ ਉਹਨਾਂ ਨੇ ਆਪਣੀ ਵੱਢ ਤੀ, ਨਾਲ ਦੋ ਜਣੇ ਆਪਾਂ ਲੱਗ ਗਏ ਸੀ, ਚਾਰ ਜਣੇ ਉਹ ਸੀ। ਤੇ ਕਨਾਲ ਰਹਿ ਗਈ, ਚਲੋ ਹੌਲੇ ਹੌਲੇ ਉਹ ਆਪਾਂ ਆਪ ਹੀ ਵੱਢ ਲਾਂਗੇ ਜਿਵੇਂ ਜਿਵੇਂ ਸਮਾਂ ਮਿਲੇਗਾ। ਤੇ ਕਣਕ ਤੁਹਾਨੂੰ ਵਿਖਾ ਦਿੰਦੇ ਆ, ਜਿਹੜੇ ਆਪਣੇ ਕਨਾਲ ਇੱਕ ਕਣਕ ਰਹਿ ਗਈ ਆ। ਤਾਂ ਇਹ ਉਹ ਕਣਕ ਆ, ਕਨਾਲ ਇੱਕ ਕਣਕ ਹੈਗੀ ਆ, ਤਾਂ ਹੌਲੇ ਹੌਲੇ ਆਪਾਂ ਵੱਢ ਲਾਂਗੇ। ਜੇਕਰ ਤੱਲੀ ਨਾ ਹੁੰਦੀ ਤਾਂ ਫਿਰ ਇਹ ਵੀ ਆਪਾਂ ਟਾਈਮ ਨਾਲ ਵੱਢ ਕੇ ਵਿਹਲੇ ਹੋ ਜਾਣਾ ਸੀ। ਤੇ ਟਾਈਮ ਵੀ ਬਹੁਤ ਹੋ ਗਿਆ, ਤੇ ਲੈਂਦੇ ਆ ਤੁਹਾਡੇ ਤੋਂ ਇਜਾਜ਼ਤ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰ ਲਓ ਕਲਿੱਕ, ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਰੱਬ ਰਾਖਾ।